ਕੈਨੇਡੀਅਨ ਵਾਸੀ ਹਰਦੀਪ ਸਿੰਘ ਨਿੱਝਰ ਕਾਂਡ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਦਾਅਵਾ ਕੀਤਾ ਕਿ ਜਲਦ ਉਸ ਨੂੰ ਕਤਲ ਕਰਨ ਵਾਲੇ ਲੋਕਾਂ ਦੀ ਗ੍ਰਿਫਤਾਰੀ ਹੋ ਸਕਦੀ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ ਉਹ ਕੈਨੇਡਾ ਦੇ ਵਿੱਚ ਆ ਤੇ ਕੈਨੇਡੀਅਨ ਪੁਲਿਸ ਉਹਨਾਂ ਤੇ ਨਜ਼ਰ ਬਣਾ ਕੇ ਰੱਖੀ ਬੈਠੀ ਆ ਪੁਲਿਸ। ਮਸਲਾ ਉਸ ਸਮੇਂ ਉੱਠਿਆ ਸੀ ਜਦੋਂ Canadian Prime Minister Justin Trudeau ਨੇ ਸਰੀ ਦੇ ਇੱਕ ਗੁਰਦੁਆਰੇ ਦੇ ਬਾਹਰ ਹਰਦੀਪ ਸਿੰਘ ਨਿੱਝਰ ਦਾ ਕੁਝ ਸ਼ੱਕੀ ਲੋਕਾਂ ਨੇ ਕਤਲ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ Canadian Prime Minister Justin Trudeau ਨੇ ਕਿਹਾ ਸੀ ਕਿ ਇਹਦੇ ਪਿੱਛੇ ਭਾਰਤ ਦੇ ਸਰਕਾਰੀ ਏਜੰਟਾਂ ਦਾ ਹੱਥ ਆ ਤੇ ਉਸ ਸਮੇਂ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਜਿਹੜੇ ਵਿਗੜੇ ਹੋਏ ਸੀ, ਉਹ ਹਾਲੇ ਤੱਕ ਉਹਦੇ 'ਚ ਸੁਧਾਰ ਨਹੀਂ ਹੋਇਆ। ਹਾਲਾਂਕਿ ਜਸਟਿਨ ਟਰੂਡੋ ਨੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਨਾਲ ਵੀ ਗੱਲ ਕੀਤੀ ਔਰ ਜੋ ਬਾਈਡਨ ਨੇ ਵੀ ਭਾਰਤ ਦੇ ਨਾਲ ਗੱਲਬਾਤ ਕੀਤੀ ਤੇ ਇਸ ਮਸਲੇ ਦੇ ਵਿੱਚ ਕੈਨੇਡਾ ਔਰ ਅਮਰੀਕਾ ਇੱਕੋ ਮੰਚ ਤੇ ਇਹ ਮਸਲਾ ਕਈ ਦਫਾ ਉਠਾ ਚੁੱਕੇ ਨੇ। ਤੇ ਹੁਣ ਇਹ ਮਸਲਾ ਇੱਕ ਵਾਰ ਫਿਰ ਹੋਇਆ ਕਿ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਝਰ ਦਾ ਕਾਂਡ ਕੀਤਾ, ਉਹ ਕੈਨੇਡੀਅਨ ਪੁਲਿਸ ਦੀ ਨਜ਼ਰਾਂ ਹੇਠ ਨੇ। ਕੈਨੇਡਾ ਤੋਂ ਪ੍ਰਕਾਸ਼ਿਤ ਹੋਈਆਂ ਖਬਰਾਂ ਇਹ ਸੰਕੇਤ ਕਰ ਰਹੀਆਂ ਨੇ ਕਿ ਹਰਦੀਪ ਸਿੰਘ ਨਿੱਝਰ ਦੇ ਹਤਿਆਰਿਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾ ਸਕਦਾ। ਔਰ ਅਸਲ ਦੇ ਵਿੱਚ ਹਰਦੀਪ ਸਿੰਘ ਨਿੱਝਰ, ਜਿਹਨੂੰ ਭਾਰਤ ਦੇ ਕਾਨੂੰਨ ਮੁਤਾਬਕ ਇੱਕ ਅੱਤਵਾਦੀ ਦੱਸਿਆ ਜਾ ਰਿਹਾ, ਲੇਕਿਨ ਉਹ ਕੈਨੇਡਾ ਦੇ ਵਾਸੀ ਨੇ। ਇਹਨਾਂ ਦੇ ਕਾਂਡ ਦੇ ਕਰਕੇ ਹੀ ਭਾਰਤ ਅਤੇ ਕੈਨੇਡਾ ਦੇ ਜਿਹੜੇ ਸਬੰਧ ਨੇ ਉਹ ਵਿਗੜੇ ਨੇ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 18 ਜੂਨ ਨੂੰ ਸਰੀ ਸ਼ਹਿਰ ਦੇ ਇੱਕ ਗੁਰਦੁਆਰੇ ਦੇ ਬਾਹਰ ਹਰਦੀਪ ਸਿੰਘ ਨਿੱਝਰ ਦਾ ਕੁਝ ਲੋਕਾਂ ਨੇ ਜਿਹੜਾ ਕਤਲ ਕੀਤਾ ਸੀ, ਉਹਦੇ ਵਿੱਚ ਕੈਨੇਡੀਅਨ ਸਰਕਾਰ ਨੇ ਭਾਰਤੀ ਏਜੰਟਾਂ ਦੀ ਸ਼ਮੂਲੀਅਤ ਦੱਸੀ ਸੀ, ਜਿਸ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਸੀ। ਭਾਰਤ ਸਰਕਾਰ ਨੇ ਇਹਨੂੰ ਬੇਤੁਕਾ ਦੱਸਿਆ ਸੀ ਔਰ ਇਹ ਕਿਹਾ ਸੀ ਕਿ ਇਹਦੇ 'ਚ ਹੋਰ ਕੋਈ ਸੱਚਾਈ ਨਹੀਂ ਹੈ। ਤੇ ਹੁਣ ਹਰਦੀਪ ਸਿੰਘ ਨਿੱਝਰ ਕਾਂਡ ਦੇ ਵਿੱਚ ਜਿਹੜੇ ਦੋ ਲੋਕਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਤੇ ਸ਼ੱਕ ਖਦਸ਼ਾ ਉਹ ਕੈਨੇਡਾ ਦੇ ਵਿੱਚ ਹੀ ਹੈ। ਕੈਨੇਡਾ ਦੀ ਇੱਕ ਅਖਬਾਰ ਦੀ ਗਲੋਬ ਐਂਡ ਮੇਲ ਅਖਬਾਰ ਨੇ ਖਬਰ ਪ੍ਰਕਾਸ਼ਿਤ ਕੀਤੀ ਹੈ ਕੈਨੇਡੀਅਨ ਪੁਲਿਸ ਦੇ ਹਵਾਲੇ ਦੇ ਨਾਲ ਕਿ ਜਿਹੜੇ ਸ਼ੱਕੀ ਨੇ ਉਹ ਪੁਲਿਸ ਦੀ ਨਜ਼ਰ 'ਚ ਨੇ। ਉਮੀਦ ਹੈ ਕਿ ਕੁਝ ਦਿਨਾਂ ਦੇ ਬਾਅਦ ਇਹਨਾਂ ਦੋਨਾਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ, ਕਿਉਂਕਿ ਨਿੱਝਰ ਕਾਂਡ ਤੋਂ ਬਾਅਦ ਇਹ ਦੋਨੇ ਜਿਹੜੇ ਸ਼ੱਕੀ ਨੇ ਹਾਲੇ ਵੀ ਕੈਨੇਡਾ ਦੇ ਵਿੱਚ ਨੇ, ਉਹਨਾਂ ਨੇ ਕੈਨੇਡਾ ਨਹੀਂ ਛੱਡਿਆ ਹੈਗਾ ਤੇ ਜਿਸ ਕਰਕੇ ਪੁਲਿਸ ਦੀ ਜਿਹੜੀ ਨਜ਼ਰ ਆ ਉਹਨਾਂ ਤੇ ਬਣੀ ਹੋਈ ਆ। ਤੁਹਾਨੂੰ ਦੱਸ ਦਈਏ ਕਿ ਭਾਰਤ ਅਤੇ ਕੈਨੇਡਾ ਦੇ ਸਬੰਧ ਜਿਹੜੇ ਉਸ ਸਮੇਂ ਤਲਖੀ ਵਿੱਚ ਆ ਗਏ ਸੀ, ਉਸ ਸਮੇਂ ਸਬੰਧ ਵਿਗੜ ਗਏ ਸੀ ਜਦੋਂ Canadian Prime Minister Justin Trudeau ਨੇ 18 ਜੂਨ ਨੂੰ ਸਰੀ ਸ਼ਹਿਰ ਦੇ ਇੱਕ ਗੁਰਦੁਆਰੇ ਦੇ ਬਾਹਰ ਜਿਹੜੇ ਹਰਦੀਪ ਸਿੰਘ ਨਿੱਝਰ ਕਾਂਡ ਦੇ ਮਸਲੇ ਦੇ ਵਿੱਚ ਭਾਰਤ ਸਰਕਾਰ ਦੇ ਏਜੰਟਾਂ ਨੂੰ ਦੋਸ਼ੀ ਠਹਿਰਾਇਆ ਸੀ। ਹਾਲਾਂਕਿ ਭਾਰਤ ਸਰਕਾਰ ਵੱਲੋਂ 2020 ਵਿੱਚ ਜਿਹੜਾ ਵਾ ਉਹ ਹਰਦੀਪ ਸਿੰਘ ਨਿੱਝਰ ਨੂੰ ਅੱਤਵਾਦੀ ਘੋਸ਼ਿਤ ਕੀਤਾ ਜਾ ਚੁੱਕਾ ਸੀ, ਲੇਕਿਨ ਭਾਰਤ ਨੇ ਟਰੂਡੋ ਦੇ ਦੋਸ਼ਾਂ ਨੂੰ ਬੇਤੁਕਾ ਤੇ ਪ੍ਰੇਰਿਤ ਦੱਸਦੇ ਹੋਏ ਸਿਰੇ ਤੋਂ ਖਾਰਜ ਕਰ ਦਿੱਤਾ ਸੀ। ਔਰ ਇਸ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਆਫੀਸ਼ੀਅਲੀ ਤੌਰ ਤੇ ਜਿਹੜੇ ਦੋਸ਼ ਦਾਇਰ ਹੋਣ ਤੋਂ ਬਾਅਦ ਜਿਹੜੇ ਪੁਲਿਸ ਆ ਉਹ ਜਿਹੜੇ ਹਤਿਆਰੇ ਨੇ ਉਹਨਾਂ ਦੀ ਕਥਿਤ ਸ਼ਮੂਲੀਅਤ ਅਤੇ ਭਾਰਤ ਸਰਕਾਰ ਦੇ ਉਹਨਾਂ ਦੇ ਸਬੰਧਾਂ ਬਾਰੇ ਜਿਹੜਾ ਬਾਅਦ ਜਿਹੜਾ ਉਹ ਖੁਲਾਸਾ ਕਰੇਗੀ। ਹਾਲਾਂਕਿ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਨੇ ਜੈ ਐਸ ਸ਼ੰਕਰ, ਉਹ ਵੀ ਕਈ ਵਾਰ ਕਹਿ ਚੁੱਕੇ ਨੇ ਕਿ ਇਸ ਮਸਲੇ ਦੇ ਵਿੱਚ ਜਦ ਕੈਨੇਡਾ ਸਰਕਾਰ ਕੋਈ ਸਬੂਤ ਦੇਗੀ ਤੇ ਉਸ ਤੋਂ ਬਾਅਦ ਭਾਰਤ ਸਰਕਾਰ ਕੋਈ ਕਾਰਵਾਈ ਕਰਨ ਵਾਸਤੇ ਅੱਗੇ ਤੁਰ ਸਕਦੀ, ਲੇਕਿਨ ਇਸ ਮਸਲੇ ਦੇ ਵਿੱਚ ਬਾਅਦ ਚ ਦੋਨਾਂ ਦੇਸ਼ਾਂ ਦੇ ਵਿਚਕਾਰ, ਦੋਨਾਂ ਮੁਲਕਾਂ ਦੇ ਵਿਚਕਾਰ ਸਬੰਧ ਬੁਰੀ ਤਰ੍ਹਾਂ ਵਿਗੜ ਗਏ ਸੀ। ਇਸੇ ਤਰ੍ਹਾਂ ਅਮਰੀਕਾ ਨੇ ਵੀ ਜਿਹੜੇ ਵਿਵਾਦਿਤ ਚਿਹਰੇ ਨੇ gurpatwant singh pannu, ਉਹਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਹੈ ਕਿ ਇਸੇ ਇੱਕ CRP ਦੇ ਇੱਕ ਰਿਟਾਇਰਡ ਅਫਸਰ ਵੱਲੋਂ ਉਹਨਾਂ ਦੇ ਕਤਲ ਪਿੱਛੇ ਇੱਕ ਸੁਪਾਰੀ ਦਿੱਤੀ ਗਈ ਹੈ। ਫਿਰ ਜਦੋਂ ਅਮਰੀਕਾ ਨੇ ਇਹ ਰੁਖ ਸਖਤ ਅਪਣਾਇਆ ਤੇ ਪ੍ਰਧਾਨ ਮੰਤਰੀ narendra modi ਨੂੰ ਉਸ ਤੇ ਟਿੱਪਣੀ ਕਰਨੀ ਪਈ ਸੀ ਕਿ ਇੱਕ ਦੋ ਘਟਨਾਵਾਂ ਦੇ ਨਾਲ ਦੋ ਮੁਲਕਾਂ ਦੇ ਸਬੰਧ ਨਹੀਂ ਵਿਗੜ ਸਕਦੇ। ਲੇਕਿਨ ਪੰਨੂ ਦੇ ਮਸਲੇ 'ਚ ਭਾਰਤ ਸਰਕਾਰ ਦੀ ਜਿਹੜੀ ਟਿੱਪਣੀ ਉਹ ਸਪਸ਼ਟ ਆ ਗਈ ਸੀ, ਲੇਕਿਨ ਹਰਦੀਪ ਸਿੰਘ ਨਿੱਝਰ ਕਾਂਡ ਦੇ ਵਿੱਚ ਜਿਹੜੀ ਉਹ ਟਿੱਪਣੀ ਹਾਲੇ ਤੱਕ ਭਾਰਤ ਸਰਕਾਰ ਦੀ ਨਹੀਂ ਆਈ ਸੀ। ਹਾਲਾਂਕਿ ਦੱਸਿਆ ਜਾ ਰਿਹਾ ਸੀ ਕਿ ਹਰਦੀਪ ਸਿੰਘ ਨਿੱਝਰ ਕਾਂਡ ਦੇ ਪਿੱਛੇ ਇੱਕ ਅਫਸਰ ਦਾ ਹੱਥ ਹੈ, ਜਿਹੜੇ ਉਹ ਅਫਸਰ ਦਾ ਨਾਮ ਸੀ ਉਹਨੂੰ ਭਾਰਤ ਜਿਹੜੇ ਸੀ IPS officer ਜਿਹੜੇ ਪੰਜਾਬ ਦੇ ਵਿੱਚ ਵੀ ਸੇਵਾਵਾਂ ਨਿਭਾ ਚੁੱਕੇ ਸੀ ਤੇ ਉਹਨਾਂ ਦਾ ਨਾਮ ਸਾਹਮਣੇ ਆਇਆ ਸੀ, ਤੇ ਜਿਸ ਕਰਕੇ ਉਹਨਾਂ ਨੂੰ ਕੈਨੇਡਾ ਛੱਡਣ ਵਾਸਤੇ ਕੈਨੇਡੀਅਨ ਸਰਕਾਰ ਨੇ ਕਹਿ ਦਿੱਤਾ ਸੀ। ਤੇ ਇਸ ਤੋਂ ਬਾਅਦ ਭਾਰਤ ਨੇ ਇੱਕ ਵੀਜ਼ੇ ਵੀ ਰੱਦ ਕਰ ਦਿੱਤੇ ਸੀ ਕਿ ਜਿਹੜੇ ਕੈਨੇਡਾ ਦੇ ਜਿਹੜੇ ਲੋਕ ਉਹਨਾਂ ਭਾਰਤ ਦੇ ਵਿੱਚ ਵੀਜ਼ੇ ਨਹੀਂ ਦਿੱਤੇ ਜਾਣਗੇ। ਜਿਹੜੀ ਵੀਜ਼ਾ ਸਰਵਿਸ ਉਹ ਕਾਫੀ ਸਮੇਂ ਬਾਅਦ ਬਹਾਲ ਕੀਤੀ ਗਈ ਸੀ। ਔਰ ਫਿਰ 62 ਦੇ ਕਰੀਬ ਜਿਹੜੇ ਕੈਨੇਡਾ ਦੇ ਜਿਹੜੇ ਭਾਰਤ ਦੇ ਵਿੱਚ ਅੰਬੈਸੀਆਂ ਦੇ ਵਿੱਚ ਕੰਮ ਕਰ ਰਹੇ ਨੇ, ਉਹਦੇ 'ਚ ਬਹੁਤ ਸਾਰਾ ਜਿਹੜਾ ਸਟਾਫ ਆ ਉਹ ਭਾਰਤ ਨੇ ਕੈਨੇਡਾ ਨੂੰ ਛੱਡਣ ਵਾਸਤੇ ਕਹਿ ਦਿੱਤਾ ਸੀ, ਜਿਹਦੇ 'ਚ ਫਿਰ ਕੈਨੇਡਾ ਨੂੰ ਦਿੱਲੀ ਤੋਂ ਸਟਾਫ ਕੱਢਣਾ ਪਿਆ ਸੀ, ਚੰਡੀਗੜ੍ਹ ਤੋਂ ਕੱਢਣਾ ਪਿਆ ਸੀ, ਮਹਾਰਾਸ਼ਟਰ ਤੋਂ ਕੱਢਣਾ ਪਿਆ ਸੀ, ਬੰਗਲੌਰ ਤੋਂ ਕੱਢਣਾ ਪਿਆ ਸੀ। ਲੇਕਿਨ ਹੁਣ ਇਹ ਜਿਹੜਾ ਮਸਲਾ ਇੱਕ ਵਾਰ ਫੇਰ ਉੱਭਰਿਆ ਕਿ ਜਿਹੜੇ ਹਰਦੀਪ ਸਿੰਘ ਨਿੱਝਰ ਕਾਂਡ ਦੇ ਜਿਹੜੇ ਕਥਿਤ ਦੋਸ਼ੀ ਨੇ ਉਹਨਾਂ ਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ, ਤੇ ਜੇ ਉਹਨਾਂ ਦੇ ਵਿੱਚੋਂ ਕਿਸੇ ਭਾਰਤ ਸਰਕਾਰ ਦੀ ਸ਼ਮੂਲੀਅਤ ਹੋਈ ਤਾਂ ਲਾਜ਼ਮੀ ਤੌਰ ਤੇ ਭਾਰਤ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਕਟਹਿਰੇ ਵਿੱਚ ਖੜਾ ਹੋ ਜਾਊਗਾ, ਤੇ ਫਿਰ ਸਿੱਖ ਭਾਈਚਾਰਾ ਖਾਸ ਕਰਕੇ ਉਹ ਭਾਰਤ ਸਰਕਾਰ ਤੋਂ ਵੀ ਖਫਾ ਹੋ ਸਕਦਾ ਕਿ ਆਖਿਰ ਹਰਦੀਪ ਸਿੰਘ ਨਿੱਝਰ ਮਸਲੇ ਦੇ ਵਿੱਚ ਜਿੱਥੋਂ ਤੱਕ ਕਿ ਸਟਰੀਟ ਜਸਟਿਸ ਆ, ਜਿਹੜਾ ਗਲੀ 'ਚ ਇਨਸਾਫ ਦਿੱਤਾ ਗਿਆ, ਉਹ ਕਿੱਥੋਂ ਕੁ ਤੱਕ ਜਾਇਜ਼ ਆ, ਕਿਉਂਕਿ ਉਹਦੇ ਵਾਸਤੇ ਅਦਾਲਤਾਂ ਬਣੀਆਂ ਨੇ। ਤੇ ਜੇ ਕੋਈ ਵਿਅਕਤੀ ਕੋਈ ਜੁਰਮ ਕਰਦਾ, ਕੋਈ ਸਮਾਜ ਵਿਰੋਧੀ ਅਨਸਰ ਆ ਜਾਂ ਦੇਸ਼ ਵਿਰੋਧੀ ਅਨਸਰ ਆ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਹੈਗਾ, ਉਹਨੂੰ ਸਰਕਾਰਾਂ ਡਾਇਰੈਕਟ ਐਕਸ਼ਨ ਕਿਵੇਂ ਕਰ ਸਕਦੀਆਂ ਹੈਗੀਆਂ ਨੇ? ਤੇ ਫਿਰ ਅਦਾਲਤਾਂ ਕਿਉਂ ਬਣੀਆਂ ਹੈਗੀਆਂ ਨੇ, ਤੇ ਜੇ ਕਿਸੇ ਨੇ ਕੋਈ ਅਜਿਹਾ ਕੰਮ ਕੀਤਾ ਹੈਗਾ ਸਮਾਜ ਵਿਰੋਧੀ ਜਾਂ ਦੇਸ਼ ਵਿਰੋਧੀ, ਉਹ ਸਿਰਫ ਸਜ਼ਾ ਉਹਨੂੰ ਅਦਾਲਤਾਂ ਦੇ ਸਕਦੀਆਂ ਨੇ। ਉੱਥੋਂ ਜਸਟਿਸ ਹੋ ਸਕਦਾ, ਨਾ ਕਿ ਸਟਰੀਟ ਜਸਟਿਸ। ਪਰ ਦੇਖਦੇ ਆ ਕਿ ਜਿਹੜੇ ਦੋ ਲੋਕਾਂ ਬਾਰੇ ਖਦਸ਼ੇ ਹੈ, ਜਿਨ੍ਹਾਂ ਦੀ ਚਰਚਾ ਚੱਲ ਰਹੀ ਆ, ਉਹ ਕੌਣ ਲੋਕ ਹੋਣਗੇ ਤੇ ਉਹਨਾਂ ਦੇ ਪਿੱਛੇ ਕਿਹੜੇ ਲੋਕ ਹੋਣਗੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।